ਬੀਤੇ ਦਿਨੀ ਥਾਣਾ Khamanon ਦੇ ਏਰੀਏ ਵਿੱਚ ਲੜਾਈ ਝਗੜਾ ਹੋਇਆ ਸੀ। ਆਪਸ ਮੁੰਡੇ ਪੜ੍ਹਦੇ ਸੀ ਸਕੂਲ ਦੇ ਵਿੱਚ, ਕਲਾਸ ਫੈਲੋ ਸੀਗੇ। ਇਹਦੇ ਵਿੱਚ ਗੁਰਸਿਮਰਨ ਸਿੰਘ ਇੱਕ ਮੁੰਡਾ ਦੂਸਰਾ ਹੈ, ਉਹਨਾਂ ਦੋ ਦੋਸ਼ੀਆਂ ਨੇ ਦੂਸਰੇ ਦੋਸਤ ਦੀ ਚਾਕੂ ਮਾਰ ਕੇ ਹੱਤਿਆ ਕਰਦੀ, ਮੁੰਡੇ ਦੀ ਡੈਥ ਹੋ ਗਈ ਆ ਉਹਦੀ। ਉਹਦਾ ਹੁਣ ਬਾਅਦ ਕਰਕੇ ਉਹਦਾ ਡੈੱਡ ਬੋਡੀ ਦੇ ਮਾਸਟਰ ਦੇ ਹਵਾਲੇ ਕਰਤੀ। ਅੱਜ ਦੋਸ਼ੀ ਨੂੰ ਕੱਲ੍ਹ ਅਰੈਸਟ ਕੀਤਾ ਸੀਗਾ, ਅੱਜ ਮੈਡੀਕਲ ਕਰਾ ਕੇ ਇਹਨੂੰ ਜੁਡੀਸ਼ੀਅਲ ਜੇਲ੍ਹ ਨਾਭਾ ਭੇਜਿਆ ਜਾ ਰਿਹਾ। ਇਸ ਤੋਂ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਨਾਬਾਲਿਗ ਸੀਗੇ, ਕੌਣ ਸੀ?
ਇਹ ਬਾਲਗ ਹੈ, ਨਾਬਾਲਗ ਜੁਡੀਸ਼ੀਅਲ ਭੇਜਤਾ ਨਾਭਾ ਲੁਧਿਆਣੇ।
ਜਿਹੜਾ ਬਾਲਿਕ ਆ, ਉਹਦਾ ਕੀ ਨਾਮ ਹੈ, ਜਿਹੜਾ ਅੱਜ ਤੁਸੀਂ ਜਿਹਦਾ ਮੈਡੀਕਲ ਕਰਾਇਆ ਬਾਲਿਕ ਦਾ?
ਇਹ ਤਾਂ ਗੁਰਸਿਮਰਨ ਸਿੰਘ ਹੈ।
ਜੀ, ਜਿਹੜਾ ਮਰਿਆ ਸੀ ਉਹਦਾ ਕੀ ਨਾਮ ਸੀ?
ਉਹ ਤਾਂ ਮਨਵਿੰਦਰ ਸਿੰਘ।
ਓਕੇ, ਕੀ ਗੱਲ ਸੀ ਜਿਹੜਾ ਇਹਨੂੰ ਮਾਰਿਆ, ਕੀ ਗੱਲ ਕਾਰਨ ਸਾਹਮਣੇ?
ਕੋਈ ਆਪਸ ਇਹਨਾਂ ਦੋਸਤਾਂ ਦੀ ਕੋਈ ਲੜਾਈ ਝਗੜਾ ਹੋਇਆ ਸੀ ਪਹਿਲਾਂ, ਸਕੂਲ ਟਾਈਮ ਵੀ ਚੱਲਦੀ ਹੈ, ਕੋਈ ਰੰਜਿਸ਼ਬਾਜੀ ਚੱਲਦੀ ਹੈ ਕੋਈ, ਉਹਦੇ ਵਿੱਚ ਝਗੜਾ ਹੋਇਆ ਇਹਨਾਂ ਦਾ ਉੱਥੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ ਇਹਨਾਂ ਤੋਂ?
ਰਿਕਵਰੀ ਹੋਏ ਨੇ, ਦੋ ਚਾਕੂ ਵਗੈਰਾ ਮੌਕੇ ਤੋਂ ਰਿਕਵਰੀ ਹੋਈ ਹੈ, ਕਰਾਈ ਉਹਨਾਂ ਤੋਂ।
ਜੀ, ਅੱਜ ਇਹਨੂੰ ਜੁਡੀਸ਼ੀਅਲ ਭੇਜਿਆ ਜਾ ਰਿਹਾ?
ਹਾਂ, ਜੁਡੀਸ਼ੀਅਲ ਨਾਭਾ ਜੇਲ੍ਹ ਬੰਦ ਕਰਾਉਣ ਦਾ ਹੁਕਮ ਲਾਇਆ ਜੱਜ ਸਾਹਿਬ ਨੇ।
ਠੀਕ।